ਸਾਡੇ ਤਾਂ ਤਿੰਨ ਸ਼ੌਂਕ ਆ, ਕੁੱਕੜਾਂ ਦਾ ਤੇ ਕਬੂਤਰਾਂ ਦਾ ਤੇ ਗ੍ਰੇ ਹਾਊਂਡ ਦਾ, ਭੱਜਣ ਵਾਲੇ ਕੁੱਤਿਆਂ ਦਾ। ਇਹ ਤਿੰਨਾਂ ਤੇ ਪਾਬੰਦੀ ਲਾਈ ਹੈ ਬਈ, ਤਿੰਨੇ ਬੰਦ ਕੀਤੇ ਆ। ਤੇ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਨਸ਼ਾ ਨੌਜਵਾਨੀ ਨੂੰ ਖਾ ਗਿਆ ਤੇ ਨੌਜਵਾਨ ਵੀ ਹੁਣ ਉਹੀ ਬਚੇ ਆ ਜਿਨ੍ਹਾਂ ਨੂੰ ਸ਼ੌਂਕ ਆ, ਠੀਕ ਹੈ। ਵੀ ਸੌ ਦੇ ਵਿੱਚੋਂ ਅੱਸੀ ਪਰਸੈਂਟ ਬੰਦੇ ਆ ਜਿਨ੍ਹਾਂ ਨੂੰ ਕੁੱਤਿਆਂ ਦਾ ਤੇ ਕੁੱਕੜਾਂ ਦਾ ਤੇ ਕਬੂਤਰਾਂ ਦਾ ਸ਼ੌਂਕ ਆ, ਠੀਕ ਹੈ। ਮੇਰੇ ਤੁਸੀਂ ਮੂੰਹ ਤੇ ਥੁੱਕ ਦਿਓ, ਨਾਂ ਵਟਾ ਦਿਓ ਮੇਰਾ। ਤੇ ਮੈਂ ਹਿੱਕ ਠੋਕ ਕੇ ਗੱਲ ਕਹਿਣੀ ਚਾਹੁੰਦਾ ਵੀ ਜਿੱਦਣ ਚੰਗੀ ਤਰ੍ਹਾਂ ਇਸ ਸ਼ੌਂਕ, ਤਿੰਨੇ ਸ਼ੌਂਕ ਬੰਦ ਹੋ ਗਏ ਨਾ, ਉਹੀ ਨੌਜਵਾਨੀ ਬਈ ਗਲਤ ਰਸਤੇ ਤੇ ਨਾ ਜਾਵੇ ਤੇ ਮੈਂ ਆਪਦਾ ਨਾਂ ਵਟਾ ਦੂੰਗਾ। ਕਿਉਂਕਿ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ ਵੀ ਜਿਹੜਾ ਇਹ ਸ਼ੌਂਕ ਆ ਨਾ, ਵੀ ਸਾਡੀ ਇਸ ਸ਼ੌਂਕ ਦੇ ਵਿੱਚ ਜਾਨ ਵੱਸਦੀ ਆ, ਤੇ ਜੇ ਸਾਡਾ ਸ਼ੌਂਕ ਨਾ ਰਿਹਾ ਤੇ ਫਿਰ ਸ਼ੌਂਕੀ ਬੰਦੇ ਵੀ ਨਹੀਂ ਰਹਿੰਦੇਗੇ, ਠੀਕ ਹੈ। ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦਾ ਬਾਈ, ਬੋਲਿਆ ਕਰੋ ਯਾਰ ਸ਼ੌਂਕ ਤੇ, ਠੀਕ ਹੈ। ਤੇ ਮੇਰੇ ਇਕੱਲੇ ਨਾ ਬੋਲਣ ਨਾਲ ਕੁਝ ਨਹੀਂ ਹੋਣਾ, ਤੁਸੀਂ ਸਾਰੇ ਇਕੱਠੇ ਹੋ ਕੇ ਯਾਰ ਵੀਡੀਓ ਬਣਾਇਆ ਕਰੋ, ਬੋਲਿਆ ਕਰੋ। ਸਾਰਿਆਂ ਦਾ ਸ਼ੌਂਕ ਸਾਂਝਾ, ਜੇ ਸ਼ੌਂਕ ਆ ਤਾਂ ਅਸੀਂ ਆ।